ਮਨਵਾਣੀਆਂ, ਆਪਣੀ ਇੱਕ ਜਿੱਦ, ਆਪਣਾ ਇੱਕੋ ਇੱਕ ਉਦੇਸ਼ ਹੋਊਗਾ ਤਾਂ ਹਰ ਹਾਲਤ 'ਚ ਆਪਾਂ ਆਪਣੀਆਂ ਮੰਗਾਂ ਮਨਵਾ ਕੇ ਹਟਾਂਗੇ। ਇੱਕ ਜ਼ੋਰ ਲਾ ਕੇ ਜਾਂ ਇੱਕ ਧੱਕਾ ਲਾ ਕੇ ਪਿੱਛੇ
ਵੀ ਦੱਸਾਂਗੇ ਲੋਕਾਂ ਨੂੰ ਵੀ ਸਾਨੂੰ ਤਨਖਾਹਾਂ ਨਹੀਂ ਦੇ ਰਿਹਾ ਮੰਤਰੀ।
ਜੰਗਲਾਤ ਵਰਕਰ ਆ, ਡੈਮੋਕ੍ਰੇਟਿਕ ਜੰਗਲਾਤ ਮੁਲਾਜ਼ਮ ਯੂਨੀਅਨ ਆ, ਇੱਕ ਤੇ ਲੋਕਾਂ ਦੇ ਵਿੱਚ ਵੀ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖਾਣ ਵਾਲਾ ਕੈਪਟਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਆ ਜਿਹੜਾ ਇਸ ਦਰਖਤ ਤੋਂ ਇਸ ਪਾਸੇ ਵਾਲੇ ਸਾਰੇ ਸਾਹਮਣੇ ਆ ਜਾਓ।
ਵਣ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੈਪਟਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੈਪਟਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਹੱਕ ਲਵਾਂਗੇ ਇੱਕ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਬਲਵੀਰ ਸਿੰਘ ਹੈ ਜੀ।
ਬਲਵੀਰ ਸਿੰਘ ਜੀ, ਇਹ ਧਰਨਾ ਜਿਹੜਾ ਅੱਜ ਦਿੱਤਾ ਜਾ ਰਿਹਾ ਹੈ, ਕੀ ਕਾਰਨ ਹੈ?
ਇਹ ਕਾਰਨ ਇਹ ਹੈ ਜੀ, ਸਾਡੇ ਜਿਹੜੀ ਪੰਜਾਬ ਸਰਕਾਰ ਆ, ਇੱਕ ਤਾਂ ਜਿਹੜੀਆਂ ਸਾਡੀਆਂ ਨਰਸੀਆਂ ਉਹ ਸਰਕਾਰੀ ਦੇ ਅਧੀਨ ਨਹੀਂ ਚਲਾ ਰਹੀਆਂ ਗੀਆਂ, ਉਹ ਸਾਰੀ ਦੀਆਂ ਸਾਰੀਆਂ ਨਰੇਗਾ ਦੇ ਅਧੀਨ ਚਲਾ ਰਹੀਆਂ। ਸਾਡੀਆਂ ਜਿਹੜੀਆਂ ਅੱਜ ਨਰਸੀਆਂ, ਉਹਦੇ ਵਿੱਚ ਜਿਹੜੇ ਸਾਡੇ ਸੀਨੀਅਰਟੀ ਵਾਲੇ ਬੰਦੇ ਆ, ਘੱਟ ਤੋਂ ਘੱਟ 8-8, 10-10 ਬੰਦੇ ਕੰਮ ਕਰਦੇ ਸੀਗੇ। ਉਹਦੇ ਵਿੱਚ ਇਹਨਾਂ ਨੇ ਘਟਾ ਕੇ ਇੱਕ ਇੱਕ ਦੋ ਦੋ ਬੰਦਿਆਂ ਦੀ ਜਿਹੜੀ ਆ ਵੀ ਤਨਖਾਹ ਦੇ ਰਹੇ ਆ। ਦੂਜਾ ਇਹ ਆ ਵੀ ਇੱਕ ਤਾਂ ਇਹ ਸਾਡੀ ਜਿਹੜੀਆਂ ਸਰਕਾਰੀ ਨਰਸੀਆਂ ਹੋਣੀਆਂ ਚਾਹੀਦੀਆਂ। ਦੂਜੀ ਮੰਗ ਸਾਡੀ ਮੇਨ ਇਹ ਆ ਵੀ ਜਿਹੜੇ ਕੱਚੇ ਮੁਲਾਜ਼ਮ ਆ, 31/11/16 ਤੱਕ 3 ਸਾਲ ਦੀ ਪਾਲਿਸੀ ਪੂਰੀ ਕਰਦੇ ਸੀਗੇ ਪਹਿਲਾਂ, ਜਦੋਂ ਪੰਜਾਬ ਸਰਕਾਰ ਨੇ, ਇੱਕ ਪਿਛਲੀ ਸਰਕਾਰ ਨੇ ਜਿਹੜਾ ਮਤਲਬ ਉਹ ਕੀਤਾ ਸੀਗਾ, ਦੂਜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ, ਉਹਦੇ ਮੁਤਾਬਕ। ਪਰ ਸਾਡੇ ਜਿਹੜੇ ਕਾਮੇ ਸੀਗੇ ਉਹ 20-20 ਸਾਲ ਤੋਂ ਲਗਾਤਾਰ ਕੰਮ ਕਰਦੇ ਆ ਰਹੇ ਆ, ਜਮਾਂ ਮਤਲਬ ਮੁੱਛ ਫੁੱਟ ਸੀਗੇ, ਜਿਹੜੇ ਅੱਜ ਜਮਾਂ ਬਿਰਧ ਹੋ ਗਏ ਆ, ਪਰ ਸਾਡੇ ਬੰਦੇ ਉੱਥੇ ਦੇ ਉੱਥੇ ਕੱਚੇ ਹੀ ਆ, ਪੱਕੇ ਨਹੀਂ ਕੀਤੇ ਗਏ ਸਰਕਾਰ ਨੇ।
ਤੇ ਅੱਜ ਕਿੰਨੇ ਕੁ ਜਥੇਬੰਦੀਆਂ ਤੁਹਾਡੇ ਆ ਰਹੀਆਂ ਨੇ, ਕਿੱਥੇ ਕਿੱਥੋਂ ਆ ਰਹੇ ਨੇ?
ਇਹ ਸਾਰੇ ਪੰਜਾਬ 'ਚ ਤੁਰੇ ਹੋਣੇ ਜੀ ਬੰਦੇ ਹਜੇ, ਕਿਉਂਕਿ ਲੇਟ ਸੀਗੇ, ਦੂਰ ਦੀ ਵਾਟ ਸੀਗੀ, ਤੁਰੇ ਆਉਂਦੇ ਆ। ਇਸ ਕਰਕੇ ਜਿਹੜਾ ਸਾਡਾ ਵਣ ਮੰਤਰੀ ਆ, ਉਹ ਸਾਨੂੰ ਮਤਲਬ ਇੱਕ ਵਾਰੀ ਵੀ ਮੀਟਿੰਗ ਦੇ ਰਿਹਾ ਹੈਗਾ। ਪਿੱਛੇ ਜੇ ਅਸੀਂ ਧਰਨਾ ਲਾਇਆ ਸੀਗਾ ਉੱਥੇ, ਇੱਥੇ ਹੀ ਪਟਿਆਲੇ ਲਾ ਕੇ ਗਏ ਸੀਗੇ, ਤੇ ਉਹਦੇ ਵਿੱਚ ਵਣ ਮੰਤਰੀ ਨੇ ਸਾਡੇ ਨਾਲ ਮੀਟਿੰਗ ਨਹੀਂ ਕੀਤੀ ਗੀ।
ਤੇ ਅੱਜ ਹੁਣ ਇਸ ਤੋਂ ਬਾਅਦ ਦਾ ਕੀ ਪ੍ਰੋਗਰਾਮ ਹੈ?
ਅੱਜ ਹੁਣ ਉਸ ਤੋਂ ਬਾਅਦ ਅਸੀਂ ਜਾਵਾਂਗੇ ਉਧਰ ਰਾਜੇ ਦੇ ਮਹਿਲਾਂ ਨੂੰ ਜੀ,
ਤੇ ਜੇ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਅੱਗੇ?
ਫਿਰ ਅਸੀਂ ਅਗਲਾ ਐਕਸ਼ਨ ਲਗਾਤਾਰ ਦਾ ਉਲੀਕਾਂਗੇ, ਇੱਥੇ ਭੁੱਖ ਹੜਤਾਲ ਰੱਖਾਂਗੇ ਜਾਂ ਕੋਈ ਹੋਰ ਪ੍ਰੋਗਰਾਮ ਉਲੀਕਾਂਗੇ, ਕੋਈ ਨਾ ਕੋਈ ਬਣਾਵਾਂਗੇ, ਕਿਉਂਕਿ ਜਿਹੜਾ ਇੱਥੋਂ ਦਾ ਮੰਤਰੀ ਆ ਸਾਡਾ, ਉਹਦੇ ਦਿਮਾਗ ਦੇ ਵਿੱਚ ਸੋਚ ਹੀ ਬਹੁਤ ਮਾੜੀ ਆ ਸਾਡੇ ਮਤਲਬ ਜਿਹੜੇ ਕਾਮੇ ਆ, ਦਿਹਾੜੀਦਾਰ ਕਾਮੇ ਆ। ਕਿਉਂਕਿ ਗੱਲ ਇਹ ਸੀਗੀ ਵੀ ਅੱਜ ਸਾਡੀ ਮਤਲਬ ਖਾਸ ਕਰਕੇ ਫਰੀਦਕੋਟ ਰੇਂਜ ਦੇ ਵਿੱਚ 6-6 ਮਹੀਨਿਆਂ ਤੋਂ ਜਿਹੜੇ ਕਾਮੇ ਆ, ਜਾਂ ਮੁਕਤਸਰ ਮੰਡਲ ਜਾਂ ਫਿਰੋਜ਼ਪੁਰ ਮੰਡਲ ਦੇ ਵਿੱਚ 6-6 ਮਹੀਨਿਆਂ ਤੋਂ ਤਨਖਾਹਾਂ ਨਹੀਂ ਦਿੱਤੀਆਂ ਉਹਨਾਂ ਨੂੰ, ਕਿਉਂਕਿ ਬਜਟ ਦਾ ਬਹਾਨਾ ਬਣਾਈ ਜਾਂਦੇ ਆ। ਅੱਛਾ, ਜੇ ਚੀਫ ਸਾਹਿਬ ਨਾਲ ਮੀਟਿੰਗ ਕੀਤੀ ਆ ਤਾਂ ਉਹਦੇ ਵਿੱਚ ਕਹਿ ਦਿੰਦੇ ਆ ਵੀ ਅਸੀਂ ਭਾਈ ਬਜਟ ਬਹੁਤ ਭੇਜਤਾ ਤੇ ਤੁਹਾਨੂੰ ਤਨਖਾਹਾਂ ਮਿਲ ਜਾਣਗੀਆਂ, ਪਰ ਸਾਡੇ ਕਾਮੇ ਅੱਜ ਵੀ ਉਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਗਈਆਂ।